ਇੱਕ ਓੰਕਾਰ, ਪਰਮਾਤਮਾ ਇੱਕ ਹੈ। ਸਤਿਨਾਮ, ਉਸ ਦਾ ਨਾਮ ਹੀ ਸੱਚ ਹੈ। ਕਰਤਾ ਪੁਰਖ, ਉਹ ਰਚਨਹਾਰ ਹੈ ਅਤੇ ਉਹ ਅਮਰ ਹੈ। ਨਿਰਭਉ, ਉਹ ਨਿਡਰ ਅਤੇ ਡਰ ਰਹਿਤ ਹੈ। ਨਿਰਵੈਰ, ਉਹ ਵੈਰ ਤੋਂ ਰਹਿਤ ਹੈ। ਅਕਾਲ ਮੂਰਤ, ਉਹ ਕਾਲ ਜਾਂ ਨਾਸ ਰਹਿਤ ਹੈ। ਅਜੂਨੀ, ਉਹ ਕਿਸੇ ਜੂਨ ਦੇ ਵਿੱਚ ਨਹੀਂ ਪੈਂਦਾ। ਸੈਭੰ, ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੀ ਹੋਇਆ ਹੈ। ਗੁਰ ਪ੍ਰਸਾਦ, ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਪ, ਇਸ ਸਾਰੀ ਬਾਣੀ ਦਾ ਨਾਮ ਜਪ ਹੈ। ਆਦਿ ਸੱਚ, ਉਹ ਮੁੱਢ ਤੋਂ ਹੀ ਹੋਂਦ ਵਾਲਾ ਹੈ। ਜੁਗਾਦਿ ਸੱਚ, ਉਹ ਜੁਗਾਂ ਦੇ ਮੁੱਢ ਤੋਂ ਹੀ ਹੋਂਦ ਵਾਲਾ ਹੈ। ਹੈ ਭੀ ਸੱਚ, ਉਹ ਹੁਣ ਵੀ ਹੋਂਦ ਵਿੱਚ ਹੈ। ਨਾਨਕ ਹੋਸੀ ਭੀ ਸੱਚ, ਉਹ ਅੱਗੇ ਵੀ ਹੋਂਦ ਵਾਲਾ ਰਹੇਗਾ।